ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਮਹਿਲਾ ਪਹਿਲਾ। ਜਨਮ ਮਰੈ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਥੈ ਆਕਾਰ। ਤੀਨ ਅਵਸਥਾ ਕਹੈ ਬਖਿਆਨ, ਤੁਰੀਆ ਅਵਸਥਾ ਸਤਿਗੁਰ ਤੇ ਹਰ ਜਾਣ। ਰਾਮ ਭਗਤ ਗੁਰ ਸੇਵਾ ਤਰਣਾ, ਬੌੜ ਜਨਮ ਨਾ ਹੋਏ ਹੈ ਮਰਨਾ। ਰਹਾਉ। ਚਾਰ ਪਦਾਰਥ ਕਹੈ ਸਭ ਕੋਈ, ਸਿਮਰਤ ਸਾਸਤ ਪੰਡਿਤ ਮੁਖ ਸੋਈ। ਬਿਨ ਗੁਰ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਭਗਤ ਹਰ ਪਾਇਆ। ਜਾਂ ਕੈ ਹਿਰਦੇ ਵਸਿਆ ਹਰ ਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਹਰ ਕੀ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਹੇ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਨੀ ਮਨ ਰਾਤਾ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਹੇ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਨੀ ਮਨ ਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ ਇੱਕ ਸੌ ਚੁਰੰਜਾ ਦੇ ਉੱਪਰ ਅੰਕਿਤ ਹੈ।
ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। RAM ਭਗਤ ਗੁਰ ਸੇਵਾ ਤਰਨਾ, ਬਹੁੜ ਜਨਮ ਨਾ ਹੋਏ ਹੈ ਮਰਨਾ। ਰਹਾਉ। ਇਸ ਸ਼ਬਦ ਵਿੱਚ ਆਇਆ ਹੋਇਆ ਭਗਤ ਸ਼ਬਦ, ਜਿਹਦਾ ਅਰਥ ਹੈ ਭਗਤੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਤਿੰਨ ਤਰ੍ਹਾਂ ਭਗਤ ਸ਼ਬਦ ਆਇਆ। ਭੱਬਾ ਗੱਗਾ ਤੱਤਾ, ਭੱਬਾ ਗੱਗਾ ਤੱਤੇ ਨੂੰ ਔਂਕੜ, ਭੱਬਾ ਗੱਗਾ ਤੱਤੇ ਨੂੰ ਸਿਹਾਰੀ। ਉਚਾਰਨ ਅਸੀਂ ਇਹਦਾ ਭਗਤ ਕਰਦੇ ਹਾਂ, ਪਰ ਤਿੰਨਾਂ ਦਾ ਅਰਥ ਅਲੱਗ-ਅਲੱਗ ਹੈ। ਜਿੱਥੇ ਇੱਕ ਭਗਤ ਦੀ ਗੱਲ ਹੈ ਉੱਥੇ ਤੱਤੇ ਨੂੰ ਔਂਕੜ ਆਇਆ, ਤੇ ਜਿੱਥੇ ਤੱਤਾ ਮੁਕਤਾ ਬਹੁਤੇ ਭਗਤਾਂ ਦੀ ਗੱਲ ਕੀਤੀ ਹੈ, ਤੇ ਜਿੱਥੇ ਤੱਤੇ ਨੂੰ ਸਿਹਾਰੀ ਉੱਥੇ ਇਹਦਾ ਅਰਥ ਹੈ ਭਗਤੀ। ਸਾਹਿਬ ਕਹਿੰਦੇ RAM ਭਗਤ ਗੁਰ ਸੇਵਾ ਤਰਨਾ। ਰਾਮ ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਤੇ ਗੁਰੂ ਦੀ ਸੇਵਾ, ਇਸ ਨੂੰ ਕਰਕੇ ਹੀ ਸੰਸਾਰ ਤੋਂ ਅਸੀਂ ਤਰ ਸਕਦੇ ਹਾਂ। ਰਾਮ ਭਗਤ ਗੁਰ ਸੇਵਾ ਤਰਨਾ, ਬਹੁੜ ਜਨਮ ਨਾ ਹੋਏ ਹੈ ਮਰਨਾ। ਫਿਰ ਉਸ ਮਨੁੱਖ ਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ, ਉਹ ਪ੍ਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ। ਜੋ ਆਪਾਂ ਪੜ੍ਹਦੇ ਹਾਂ ਨਾ, ਬੌੜ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੇ ਕਾ, ਹੁਕਮੈ ਬੂਝ ਸਮਾਵੇਂਗੇ। ਪਰ ਕਿੱਦਾਂ ਕਹਿੰਦੇ RAM ਭਗਤ ਗੁਰ ਸੇਵਾ ਤਰਨਾ, ਬੌੜ ਜਨਮ ਨਾ ਹੋਏ ਹੈ ਮਰਨਾ। ਰਹਾਉ। ਕਿਉਂਕਿ ਸੰਸਾਰ ਦੇ ਜਿਹੜੇ ਗ੍ਰੰਥ ਆ, ਖਾਸ ਕਰਕੇ ਇੱਥੇ ਜ਼ਿਕਰ ਕੀਤਾ ਸਿਮਰਤ ਤੇ ਸ਼ਾਸਤਰਾਂ ਦਾ, ਤੇ ਸਾਧ ਸੰਗਤ ਜੀ ਉਹ ਪ੍ਰਚਾਰ ਕੀ ਕਰਦੇ ਆ, ਸਤਿਗੁਰੂ ਜੀ ਇੱਥੇ ਬਿਆਨ ਕਰਦੇ ਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹ ਪ੍ਰਚਾਰ ਕਰਦੇ ਆ, ਜਨਮ ਮਰੈ ਤ੍ਰਹਿ ਗੁਣ ਹਿਤਕਾਰ। ਮਨੁੱਖ ਜੰਮਦਾ ਹੈ ਮਰਦਾ ਹੈ, ਇਸ ਕਰਕੇ ਜੰਮਦਾ ਮਰਦਾ। ਸਾਹਿਬ ਕਹਿੰਦੇ ਤ੍ਰਹਿ ਗੁਣ ਹਿਤਕਾਰ, ਰਜੋ ਤਮੋ ਤੇ ਸਤੋ, ਦੁਨੀਆ ਦੇ ਵਿੱਚ ਇਹ ਤਿੰਨ ਗੁਣਾਂ ਦੇ ਪ੍ਰਭਾਵ ਦੇ ਵਿੱਚ ਹਿੱਤ ਕਰਦਾ, ਉਹਦੇ ਨਾਲ ਪਿਆਰ ਕਰਦਾ।
ਪਰ ਤਰਨਾ ਕਿੱਦਾਂ? ਕਹਿੰਦੇ ਰਾਮ ਭਗਤ ਗੁਰ ਸੇਵਾ ਤਰਨਾ। ਪਰ ਉਹ ਲੋਕ ਜਿਹੜੇ ਆ ਸਾਧ ਸੰਗਤ ਜੀ, ਜਨਮ ਮਰੇ ਤ੍ਰੈ ਗੁਣ ਹਿਤਕਾਰ, ਔਰ ਇਹ ਨਹੀਂ ਕਹਿੰਦੇ ਚਾਰੇ ਵੇਦ ਕਥੇ ਆਕਾਰ, ਚਾਰੇ ਵੇਦ ਵੀ ਉਹਦਾ ਹੀ ਪ੍ਰਚਾਰ ਕਰਦੇ ਵੀ ਪੁੰਨ ਕੀ ਹੈ, ਪਾਪ ਕੀ ਹੈ, ਤੁਸੀਂ ਆਹ ਕਰੋਗੇ ਤੁਹਾਨੂੰ ਆਹ ਮਿਲੇਗਾ, ਇਹ ਤੁਸੀਂ ਨਹੀਂ ਕਰੋਗੇ ਤੁਹਾਨੂੰ ਆਹ ਹੋ ਜਾਏਗਾ। ਬੜਾ ਲੋਕਾਂ ਨੂੰ ਭਰਮਾਂ ਦੇ ਵਿੱਚ ਪਾ ਦਿੱਤਾ ਗਿਆ। ਅਸੀਂ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਕਹਿੰਦੇ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ। ਅਸਲੀਅਤ ਕੀ ਹੈ, ਰੱਬ ਕੀ ਹੈ, ਉਹਦੇ ਬਾਰੇ ਕੁਛ ਨਹੀਂ ਦੱਸਿਆ ਜਾ ਰਿਹਾ। ਰੱਬ ਕਿੱਦਾਂ ਮਿਲੇਗਾ, ਸਾਡਾ ਜੀਵਨ ਕਿੱਦਾਂ ਸੁਧਰੇਗਾ, ਲੋਕਾਂ ਨੂੰ ਇਹਦੇ ਵਿੱਚ ਪਾ ਦਿੱਤਾ ਗਿਆ। ਕਹਿੰਦੇ ਸਿਮਰਤ ਸਾਸਤਰ ਪੁੰਨ ਪਾਪ ਵਿਚਾਰਦੇ, ਤੱਤੇ ਸਾਰ ਨਾ ਜਾਣੀ, ਤੱਤੇ ਸਾਰ ਨਾ ਜਾਣੀ, ਗੁਰੂ ਬਾਝੋਂ ਤੱਤੇ ਸਾਰ ਨਾ ਜਾਣੀ। ਕਹਿੰਦੇ ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਤਿੰਨ ਗੁਣਾਂ ਦੇ ਵਿੱਚ ਸੁੱਤਾ ਪਿਆ, ਸੁੱਤਿਆਂ ਰੈਣ ਬਿਹਾਣੀ। ਪਰ ਕਹਿੰਦੇ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹੇ ਨਾਨਕ ਸੋ ਤਤ ਪਾਏ, ਜਿਸ ਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਬਿਹਾਣੀ। ਤੇ ਉਹ ਪ੍ਰਚਾਰ ਕੀ ਕਰਦੇ? ਸਤਿਗੁਰੂ ਕਹਿੰਦੇ ਨਾਮ ਨੂੰ ਲਾਂਭੇ ਛੱਡ ਦਿੰਦੇ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਭ ਕਹਿੰਦੇ ਕਿਰਪਾ ਕਰਦੇ ਆ, ਕਹਿੰਦੇ ਇਹ ਲੋਕ ਤਿੰਨਾਂ ਗੁਣਾਂ ਦਾ ਹੀ ਪ੍ਰਚਾਰ ਕਰਦੇ, ਕਿਉਂਕਿ ਤਿੰਨ ਗੁਣਾਂ ਦੇ ਵਿੱਚ ਵਿਚਰ ਰਹੇ। ਜਨਮ ਮਰੇ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਥੇ ਆਕਾਰ, ਤੀਨ ਅਵਸਥਾ ਕਹੈ ਵਿਖਿਆਣ। ਤਿੰਨ ਅਵਸਥਾ ਦਾ ਹੀ ਵਿਖਿਆਨ ਕੀਤਾ ਜਾ ਰਿਹਾ। ਤੁਸੀਂ ਆਹ ਕਰੋਗੇ ਤੁਹਾਨੂੰ ਪੁੰਨ ਲੱਗੇਗਾ, ਨਹੀਂ ਕਰੋਗੇ ਤੁਹਾਨੂੰ ਪਾਪ ਲੱਗੇਗਾ। ਲੋਕ ਇਹਦੇ ਵਿੱਚ ਹੀ ਫਸ ਗਏ ਵੀ ਮੈਂ ਕਰਾਂ ਕਿ ਨਾ ਕਰਾਂ, ਜੇ ਕੀਤਾ ਨਾ ਕੀਤਾ ਤਾਂ ਵੀ, ਜੇ ਕੀਤਾ ਤਾਂ ਕੀ ਮਿਲੇਗਾ। ਲੋਕਾਂ ਨੂੰ ਇੰਨਾ ਭਰਮ ਦੇ ਵਿੱਚ ਪਾ ਦਿੱਤਾ ਗਿਆ ਵੀ ਆਹ ਕਰੋਗੇ ਤੁਹਾਨੂੰ ਸਵਰਗ ਮਿਲੇਗਾ, ਨਹੀਂ ਕਰੋਗੇ ਤੁਹਾਨੂੰ ਨਰਕ ਮਿਲੇਗਾ। ਕਬੀਰ ਸਾਹਿਬ ਕਹਿੰਦੇ ਨਾ, ਕਹਿੰਦੇ ਭਾਈ ਇਹਨਾਂ ਚੀਜ਼ਾਂ ਨੂੰ ਛੱਡ ਦਿਓ, ਸੁਰਗ ਬਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ। ਸਵਰਗਾਂ ਦੀ ਆਸ ਨਾ ਕਰੋ ਤੇ ਨਰਕਾਂ ਤੋਂ ਡਰਿਆ ਨਾ ਕਰੋ। ਹੁਣ ਦੇਖੋ ਨਾ, ਮੈਂ ਹਮੇਸ਼ਾ ਬੇਨਤੀ ਕਰਦਾ ਕਿ ਜੀਂਦਾ ਬੰਦਾ ਜਾ ਨਹੀਂ ਸਕਦਾ ਤੇ ਮਰੇ ਨੇ ਆ ਕੇ ਕਿਸੇ ਨੇ ਦੱਸਿਆ ਨਹੀਂ ਵਾਪਸ ਵੀ ਕਿਹੜੇ ਸਵਰਗ ਦੇ ਵਿੱਚ ਬੈਠਾ ਮੈਂ। ਆਪਾਂ ਆਪਾਂ ਜੋੜ ਲੈਂਦੇ ਵੀ ਬੰਦਾ ਸਵਰਗ ਵਾਸੀ।
ਕਹਿੰਦੇ ਸੁਰਗ ਬਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਏ, ਮਨੇ ਨਾ ਕੀਜੇ ਆਸ। ਉਹਨਾਂ ਨੇ ਲੋਕਾਂ ਨੂੰ ਪਾਤਾ ਚੱਕਰਾਂ ਦੇ ਵਿੱਚ ਵੀ ਜੇ ਤੁਸੀਂ ਨਾ ਕੀਤਾ ਤੁਸੀਂ ਤੇ ਟਟਕ ਜਾਣਾ ਇੱਥੇ ਰਸਤੇ 'ਚ। ਅਸੀਂ ਵੀ ਉਹਦੇ ਪ੍ਰਭਾਵ ਦੇ ਵਿੱਚ ਆ ਗਏ। ਸਾਧ ਸੰਗਤ ਜੀ ਮਾਫ ਕਰਨਾ। ਅਸੀਂ ਇੱਕ ਪਾਸੇ ਕਹਿੰਦੇ ਹਾਂ ਅੰਤਮ ਅਰਦਾਸ, ਫਿਰ ਅਸੀਂ ਬਰੀਣਾ ਵੀ ਕਰਨਾ, ਬ੍ਰਾਹਮਣ ਨੇ ਜੋ ਕਿਹਾ ਉਹ ਵੀ ਅਸੀਂ ਕਰਨਾ। ਬਰੀਣਾ ਕਿਦੋਂ ਹੁੰਦਾ? ਬਰੀਣਾ ਦਾ ਮਤਲਬ ਹੁੰਦਾ ਬਾਰਾਂ ਮਹੀਨੇ, ਤੇ ਅਸੀਂ ਤਾਂ ਮਹੀਨਾ, ਸਾਡਾ ਤਾਂ ਹਫ਼ਤੇ ਬਾਅਦ ਬਰੀਣਾ ਕਈਆਂ ਦਾ ਹੋ ਜਾਂਦਾ। ਅੰਤਮ ਅਰਦਾਸ ਤੋਂ ਬਾਅਦ ਉਸ ਮ੍ਰਿਤਕ ਪ੍ਰਾਣੀ ਦੇ ਪਰਥਾਏ ਕੋਈ ਵੀ ਰਸਮ ਬਾਕੀ ਨਹੀਂ ਰਹਿੰਦੀ। ਜਿੱਦਾਂ ਅੰਤਮ ਅਰਦਾਸ ਕਹਤੇ ਨਾ, ਅੰਤਮ ਅਰਦਾਸ, ਉਹਨਾਂ ਨੇ ਚੱਕਰ ਬਣਾਏ ਸੀ ਖਾਣ ਪੀਣ ਦੇ, ਹੱਲੇ ਵੀ ਪਹੁੰਚਿਆ ਨਹੀਂ, ਹੱਲੇ ਉੱਥੇ ਫਲਾਨਾ ਜਗ੍ਹਾ ਬਰੀਣਾ ਕਰਾਓ, ਫਿਰ ਆਹ ਕਰੋ, ਸ਼ਰਾਧ ਕਰੋ, ਤੇ ਲੋਕਾਂ ਨੂੰ ਕਹਿੰਦਾ ਵੀ ਇਹ ਪੁੰਨ ਹੈ ਤੇ ਪਾਪ ਹੈ। ਸਤਿਗੁਰੂ ਕਹਿੰਦੇ ਇਹਦੇ ਵਿੱਚ ਹੀ ਘੁੰਮ ਰਿਹਾ ਸੰਸਾਰ ਜਿਹੜਾ। ਜਨਮ ਮਰੇ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਰਦੇ ਆਕਾਰ, ਤੀਨ ਅਵਸਥਾ ਕਹੇ ਬਖਿਆਨ। ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਣ। ਤੁਰਿਆ ਅਵਸਥਾ ਜਿਹਨੂੰ ਚੌਥਾ ਪਦ ਵੀ ਕਹਿੰਦੇ ਆ, ਭਾਵ ਪਰਮਾਤਮਾ ਦੀ ਪ੍ਰਾਪਤੀ, ਉਹਨੂੰ ਮਿਲਣ ਦਾ ਰਸਤਾ ਕਿੱਥੋਂ ਮਿਲਦਾ? ਸਤਿਗੁਰ ਤੇ ਹਰ ਜਾਣ। ਉਹ ਸਤਿਗੁਰ ਤੋਂ ਕਿੱਦਾਂ ਜਾਣਾਂਗੇ? ਅਸੀਂ ਤਾਂ ਗੁਰਬਾਣੀ ਨੂੰ ਅਖੰਡ ਪਾਠਾਂ ਵਾਸਤੇ ਵਰਤ ਰਹੇ ਹਾਂ, ਅਸੀਂ ਤਾਂ ਗੁਰਬਾਣੀ ਨੂੰ ਦੁੱਖ ਸੁੱਖ ਵਾਸਤੇ ਹੀ ਵਰਤ ਲਿਆ ਵੀ ਆਹ ਖੁਸ਼ੀ ਦੇ ਸ਼ਬਦ ਹੁੰਦੇ ਆ ਤੇ ਗਮੀ ਦੇ ਸ਼ਬਦ ਹੈ, ਆਹ ਲੜਕਾ ਪੈਦਾ ਹੋ ਗਿਆ ਤੇ ਆਹ ਸ਼ਬਦ ਪੜ੍ਹਨਾ, ਤੇ ਜੇ ਕੋਈ ਸੰਸਾਰ ਤੋਂ ਚਲਾ ਗਿਆ ਆਹ ਸ਼ਬਦ ਪੜ੍ਹਨਾ। ਅਸੀਂ ਸ਼ਬਦਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ। ਤੇ ਸਤਿਗੁਰੂ ਕਹਿੰਦੇ ਭਾਈ ਰੱਬ ਨੂੰ ਮਿਲਣਾ ਤੇ ਗੁਰੂ ਨੂੰ ਜਾਣ, ਸਤਿਗੁਰੂ ਤੋਂ ਜਾਣ। ਸਤਿਗੁਰੂ ਕੋ ਕਿੱਦਾਂ ਜਾਣਾਂਗੇ? ਜਦੋਂ ਅਸੀਂ ਬਾਣੀ ਨੂੰ ਖੁਦ ਪੜ੍ਹਾਂਗੇ, ਸ਼ਬਦ ਦੀ ਵਿਚਾਰ ਕਰਾਂਗੇ, ਵਿਚਾਰ ਕਰਕੇ ਅਮਲ ਦੇ ਵਿੱਚ ਲੈ ਕੇ ਆਵਾਂਗੇ। ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਣ, ਰਾਮ ਭਗਤ ਗੁਰ ਸੇਵਾ ਧਰਨਾ। ਰਾਮ ਭਗਤ ਪਰਮੇਸ਼ਰ ਦੀ ਭਗਤੀ ਅਤੇ ਗੁਰੂ ਦੀ ਸੇਵਾ ਕਰਕੇ ਹੀ ਤਰਿਆ ਜਾ ਸਕਦਾ। ਬਹੁੜ ਜਨਮ ਨਾ ਹੋਏ ਹੈ ਮਰਨਾ ਰਹਾਉ, ਚਾਰ ਪਦਾਰਥ ਕਹੇ ਸਭ ਕੋਈ। ਹੁਣ ਕਹਿੰਦੇ ਵੀ ਚਾਰ ਪਦਾਰਥ ਚਾਹੀਦੇ ਆ, ਧਰਮ, ਅਰਥ, ਕਾਮ ਤੇ ਮੋਕਸ਼। ਹੁਣ ਦੋ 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 ਦੋਨਾਂ ਦੋ ਚਾਰ ਜਿਹੜੇ ਆ ਦੋ ਦੋ ਕਰਕੇ ਵੰਡ ਦਿੱਤੇ, ਇੱਕ ਵੀ ਸੰਸਾਰ ਵਿੱਚ ਤੇ ਇੱਕ ਨਿਰੰਕਾਰ ਨੂੰ ਮਿਲਣ ਵਾਸਤੇ, ਧਰਮ ਤੇ ਮੋਕਸ਼।
ਤੇ ਅਰਥ ਤੇ ਕਾਮ ਵਾਸ਼ਨਾ, ਜਿਹੜੀ ਕਾਮ ਮਤਲਬ ਜਿਹੜੀਆਂ ਵਾਸ਼ਨਾਵਾਂ ਸਾਡੇ ਜੀਵਨ ਦੇ ਵਿੱਚ ਪੈਦਾ ਹੁੰਦੀਆਂ, ਆਹ ਚਾਹੀਦਾ ਉਹ ਚਾਹੀਦਾ। ਪਰ ਗੁਰੂ ਸਾਹਿਬ ਨੇ ਕਿੰਨਾ ਸੋਹਣਾ ਬਾਣੀ ਦੇ ਵਿੱਚ ਕਿਹਾ, ਚਾਰ ਪਦਾਰਥ ਜੇ ਕੋ ਮੰਗੈ ਸਾਤ ਜਨਾਂ ਕੀ ਸੇਵਾ ਲਾਗੇ। ਉਹ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਲੱਗ ਜਾਏ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸਾਸਤ ਪੰਡਤ ਮੁਖ ਸੋਈ। ਸਿਮਰਤ ਹੋਣ ਭਾਵੇਂ ਸ਼ਾਸਤਰ ਹੋਣ, ਤੇ ਪੰਡਿਤ ਜਿਹੜੇ ਆ ਮੁਖ ਦੇ ਨਾਲ ਇਹਦਾ ਹੀ ਪ੍ਰਚਾਰ ਕਰਦੇ। ਪਰ ਸਭ ਕਹਿੰਦੇ ਬਿਨ ਗੁਰ ਅਰਥ ਵਿਚਾਰ ਨਾ ਪਾਇਆ। ਬਿਨਾਂ ਗੁਰੂ ਤੋਂ ਜਿੰਨੇ ਤੱਕ ਗੁਰੂ ਵਾਲੇ ਨਹੀਂ ਬਣਦੇ, ਅਸੀਂ ਗੁਰੂ ਦੀ ਸਮਝ ਨਹੀਂ ਲੈਂਦੇ। ਬਿਨ ਗੁਰ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਭਗਤ ਹਰ ਪਾਇਆ। ਇੱਥੇ ਵੀ ਭਗਤ ਅਰਥ ਹੈ ਭਗਤੀ। ਜਿਹੜੇ ਕਹਿੰਦੇ ਨਾ ਮੁਕਤੀ ਹੋਏਗੀ ਮਰਨ ਤੋਂ ਬਾਅਦ, ਪਰ ਗੁਰਮਤਿ ਕਹਿੰਦੀ ਜੀਂਦਿਆਂ ਮੁਕਤ ਹੋ ਜਾਓ, ਜੀਂਦਿਆਂ, ਮਰਨ ਤੋਂ ਬਾਅਦ ਨਹੀਂ। ਮੈਂ ਜਿੱਦਾਂ ਬੇਨਤੀ ਕੀਤੀ ਨਾ, ਜੀਂਦਾ ਬੰਦਾ ਜਾ ਨਹੀਂ ਸਕਦਾ, ਮਰੇ ਨੇ ਕਿਸੇ ਨੇ ਦੱਸਿਆ ਨਹੀਂ, ਕੋਈ ਨਹੀਂ ਦੱਸਿਆ। ਮੁਕਤ ਕਿੱਥੋਂ ਹੋਣਾ? ਇਹ ਸਰੀਰ ਤਾਂ ਸੜ ਜਾਏਗਾ ਨਾ, ਹੁਣ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਆ ਕੇ ਸਾੜ ਦਿਆਂਗੇ, ਪਰ ਮੁਕਤ ਹੋਣਾ ਜੀਂਦਿਆਂ ਮੁਕਤ ਹੋਣਾ। ਭਗਤਾਂ ਨੇ ਤਾਂ ਸਪਸ਼ਟ ਕਿਹਾ ਨਾ, ਪਰਮੇਸ਼ਰ ਨੂੰ ਆਖਿਆ, ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਜੇ ਮਰੇ ਤੋਂ ਬਾਅਦ ਮੁਕਤੀ ਦਿਓਗੇ, ਮੋਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕੌਣ ਜਾਣਦਾ ਮੁਕਤ ਹੋ ਗਏ? ਜੀਂਦਿਆਂ ਮੁਕਤ ਹੋਣਾ। ਜੀਂਦਿਆਂ ਕਿੱਦਾਂ ਮੁਕਤ ਹੋਣਾ? ਉਹਦੇ ਵਾਸਤੇ ਵੀ ਸਤਿਗੁਰੂ ਦੀ ਬਾਣੀ ਪੜ੍ਹੋ। ਹਰੇਕ ਸਵਾਲ ਦਾ ਜਵਾਬ ਹੈ ਕਿ ਜੀਵਨ ਮੁਕਤ ਕੌਣ ਹੈ। ਕਹਿੰਦੇ ਤੈਸਾ ਹਰਖ ਤੈਸਾ ਸੋਗ, ਉਹਦੇ ਵਾਸਤੇ ਖੁਸ਼ੀ ਗਮੀ ਇੱਕੋ ਹੀ ਹੈ। ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੇ ਨਾਹੀ ਬਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਣ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਕੋ ਪੁਰਖ ਕਹੀਏ ਜੀਵਨ ਮੁਕਤ। ਜੀਂਦਿਆਂ ਮੁਕਤ ਹੋਣਾ ਕੌਣ ਕਰੇਗਾ? ਆਪ ਮੁਕਤ, ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰੂ ਮੁਕਤ ਕਰਦਾ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਮਰੇ ਤੋਂ ਬਾਅਦ ਨਹੀਂ ਕੋਈ ਮੁਕਤੀ, ਜੀਂਦਿਆਂ ਮੁਕਤ ਹੋਣਾ। ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਸਤਿਗੁਰੂ ਕਹਿੰਦੇ ਮੁਕਤ ਪਦਾਰਥ ਭਗਤ ਹਰ ਪਾਇਆ। ਉਹ ਹਰੀ ਦੀ ਭਗਤੀ ਕਰਕੇ ਜੀਵਨ ਦੇ ਵਿੱਚ ਅਸੀਂ ਵਿਕਾਰਾਂ ਤੋਂ ਮੁਕਤ ਹੋਣਾ।
ਆ ਜਿਹੜੇ ਵਿਕਾਰਾਂ ਦੇ ਬੰਧਨਾਂ ਦੇ ਵਿੱਚ ਅਸੀਂ ਫਸੇ ਹੋਏ ਆ ਨਾ, ਤੇ ਉਹਦੀ ਕਿਰਪਾ ਦੇ ਨਾਲ ਆ ਰੋਜ਼ ਤੁਸੀਂ ਪੜ੍ਹਦੇ ਹੋ, ਬੰਦ ਖਲਾਸੀ ਭਾਣੇ ਹੋਏ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਮੁਕਤ ਹੋ ਗਏ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਈ, ਹੋਰ ਕੋਈ ਰਸਤਾ ਕੋਈ ਨਹੀਂ। ਹਾਂ, ਜੇ ਸਤਿਗੁਰ ਕਹਿੰਦੇ ਕੋਈ ਮੂਰਖ ਕਹਿੰਦਾ ਹੀ ਨਾ, ਜੇ ਕੋ ਖਾਇਕ, ਖਾਇਕ ਕਹਿੰਦੇ ਮੂਰਖ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤੀਆਂ ਮੂੰਹ ਖਾਏ। ਉਹਨੂੰ ਕਿੰਨਾ ਪਛਤਾਵਾ ਹੁੰਦਾ। ਆਪੇ ਜਾਣੇ ਆਪੇ ਦੇ, ਆਖੈ ਸੇਵੀ ਕੇਈ ਕੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜੀਂਦਿਆਂ ਮੁਕਤ ਹੋਣਾ, ਮੁਕਤ ਪਦਾਰਥ ਭਗਤ ਹਰ ਪਾਇਆ। ਅੱਗੇ ਸਤਿਗੁਰੂ ਕਹਿੰਦੇ ਜਾਂ ਕੇ ਹਿਰਦੇ ਵਸਿਆ ਹਰ ਸੋਈ। ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਵਸ ਜਾਂਦਾ ਹੈ ਨਾ, ਜਾਂ ਕੇ ਹਿਰਦੇ ਵਸਿਆ ਹਰ ਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਗੁਰੂ ਦੇ ਸਨਮੁਖ ਹੋ ਕੇ ਉਹਨਾਂ ਨੂੰ ਪ੍ਰਮਾਤਮਾ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ। ਹੁਣ ਭਗਤੀ ਨਾਲ ਕੀ ਮਿਲਦਾ ਹੈ? ਹਰ ਕੀ ਭਗਤ ਮੁਕਤ ਆਨੰਦ, ਮੁਕਤੀ ਦਾ ਆਨੰਦ ਮਿਲਦਾ ਹੈ। ਵੈਸੇ ਤਾਂ ਅਸੀਂ ਕਹੀ ਜਾਂਦੇ ਨਾ, ਰੋਟੀ ਖਾ ਲਿਆ ਆਨੰਦ ਬੜਾ ਆਇਆ। ਅੱਜ ਕਈਆਂ ਨੂੰ ਬੋਲਣ ਦੇ ਵਿੱਚ ਆਨੰਦ ਹੈ, ਕਈਆਂ ਨੂੰ ਚੁੱਪ ਰਹਿਣ ਦੇ ਵਿੱਚ ਆਨੰਦ ਹੈ, ਕਈਆਂ ਨੂੰ ਖਾਣ ਦੇ ਵਿੱਚ ਆਨੰਦ ਹੈ, ਕਈਆਂ ਨੂੰ ਭੁੱਖੇ ਰਹਿਣ ਦੇ ਵਿੱਚ ਆਨੰਦ ਹੈ। ਬੜੇ ਆਨੰਦ ਲੋਕਾਂ ਨੇ ਬਣਾਏ, ਬੜਾ ਆਨੰਦ ਆ ਗਿਆ। ਕਹਿੰਦੇ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣੇ ਆਨੰਦ ਹੈ ਕੀ। ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਨਾ ਆਪਾਂ ਚਾਲੀ ਪੌੜੀਆਂ, ਪਹਿਲੀ ਪੌੜੀ ਆ ਉਹਦੇ ਵਿੱਚ ਵੀ ਆਨੰਦ ਦੀ ਪਰਿਭਾਸ਼ਾ ਨਹੀਂ ਹੈ। ਉੱਥੇ ਕਰਦੇ ਆ ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਫਿਰ ਪੜ੍ਹਦੇ ਆਨੰਦ ਸੁਣੋ ਬੜ ਭਾਗੀਓ ਸਗਲ ਮਨੋਰਥ ਪੂਰੇ। ਪਰ ਆਨੰਦ ਕੀ ਹੈ? ਆ ਸਤਿਗੁਰੂ ਜੀ ਇਸ ਪੌੜੀ ਵਿੱਚ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਆਨੰਦ ਕੀ ਆ? ਕਰ ਕਿਰਪਾ ਕਿਲ ਵਿਕਟੇ। ਕਿਲ ਵੀ ਕਹਿੰਦੇ ਪਾਪ, ਜਦੋਂ ਕਿਰਪਾ ਕਰਕੇ ਸਾਡੇ ਪਾਪ ਕੱਟ ਦਿੰਦਾ। ਕਰ ਕਿਰਪਾ ਕਿਲ ਵਿਕਟੇ, ਕਿੱਦਾਂ ਕੱਟੇ? ਗਿਆਨ ਅੰਜਨ ਸਾਰਿਆ। ਅੱਖਾਂ ਦੇ ਵਿੱਚ ਸੁਰਮਾ ਪਾਉਂਦੇ ਸੀ ਨਾ, ਅੱਜ ਕੱਲ੍ਹ ਨਹੀਂ ਪਾਉਂਦੇ ਲੋਕ ਸੁਰਮਾ, ਕੱਜਲ ਪਾਉਂਦੇ ਸੀ ਵੀ ਅੱਖਾਂ ਦੀ ਸਫਾਈ ਹੋ ਜਾਂਦੀ ਸੀ। ਜਦੋਂ ਅਗਿਆਨ ਸਾਡੇ ਜੀਵਨ ਵਿੱਚ ਆਏਗਾ, ਗਿਆਨ ਆਏਗਾ ਤੇ ਅਗਿਆਨ ਆਪੇ ਖਤਮ ਹੋ ਜਾਏਗਾ। ਹਾਂ, ਰੋਸ਼ਨੀ ਕਰਦੇ ਹਨੇਰਾ ਆਪਣੇ ਆਪ ਭੱਜ ਜਾਏਗਾ, ਅਗਿਆਨਤਾ ਆਪਣੇ ਖਤਮ ਹੋ ਜਾਏਗੀ। ਗਿਆਨ ਅੰਜਨ ਸਾਰਿਆ ਅੰਦਰੋਂ ਜਿਨ ਕਾ ਮੋਹ ਟੁੱਟਾ। ਮੋਹ ਬਣਿਆ ਨਾ, ਜਿਹਦੇ ਕਰਕੇ ਅਸੀਂ ਬੰਧਨਾਂ ਦੇ ਵਿੱਚ ਆ, ਜਿੱਥੋਂ ਅਸੀਂ ਮੁਕਤ ਨਹੀਂ ਹੋ ਰਹੇ।
ਜਿਹਦੇ ਕਰਕੇ ਅਸੀਂ ਮੁਕਤ ਨਹੀਂ ਹੋ ਰਹੇ, ਉਹ ਬੰਧਨਾਂ ਦੇ ਵਿੱਚ ਹਾਂ। ਗਿਆਨ ਅੰਜਨ ਸਾਰੇ ਅੰਦਰੋਂ, ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰੇ। ਉਹਨਾਂ ਦਾ ਜੀਵਨ ਸੱਚੇ ਨੇ ਸਵਾਰ ਦਿੱਤਾ। ਕਹੇ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣੇ। ਸਭ ਕਹਿੰਦੇ ਆਨੰਦ ਮਿਲੇਗਾ ਜੀਵਨ ਦੇ ਵਿੱਚ। ਆਨੰਦ ਸ਼ਬਦ ਤੋਂ ਉੱਪਰ ਇੱਕ ਸ਼ਬਦ ਕਰ ਦਿੱਤਾ ਗੁਰੂ ਸਾਹਿਬ ਨੇ, ਪਰਮਾਨੰਦ। ਪਰਮ ਆਨੰਦ ਜਿਹੜਾ ਆਨੰਦ ਤੋਂ ਵੀ ਉੱਪਰ ਹੈ, ਪਰ ਆਨੰਦ ਦੀ ਵੀ ਕੋਈ ਪਰਿਭਾਸ਼ਾ ਨਹੀਂ ਹੈ। ਹਰੇਕ ਸ਼ਬਦ ਦਾ ਵਿਪਰੀਤ ਸ਼ਬਦ ਹੈ, ਘਾਟੇ ਦਾ ਵਾਧਾ, ਥੋੜ੍ਹੇ ਦਾ ਜ਼ਿਆਦਾ, ਹਰੇਕ ਚੀਜ਼ ਦਾ ਵਿਪਰੀਤ ਸ਼ਬਦ ਹੈ, ਪਰ ਆਨੰਦ ਦਾ ਵਿਪਰੀਤ ਸ਼ਬਦ ਨਹੀਂ ਹੈ। ਹਰ ਕੀ ਭਗਤ ਮੁਕਤ ਆਨੰਦ। ਬੰਦੇ ਨੂੰ ਸਿਰ ਪੁੱਛਣਾ ਕੀ ਹਾਲ ਚਾਲ ਹੈ, ਕਹਿੰਦੇ ਜੀ ਬੜਾ ਆਨੰਦ ਹੈ, ਬੜੀ ਚੜ੍ਹਦੀ ਕਲਾ ਹੈ। ਉਹੀ ਬੰਦਾ ਹੁੰਦਾ ਸ਼ਾਮ ਨੂੰ ਕਹਿੰਦਾ ਮਾਰੇ ਗਏ ਅੱਜ ਤਾਂ ਬਹੁਤ ਬੁਰਾ ਹਾਲ ਹੈ। ਆਨੰਦ ਕਿੱਥੇ ਗਿਆ? ਕਿਉਂਕਿ ਬਾਹਰੀ ਆਨੰਦ ਸੀ ਨਾ, ਚੀਜ਼ਾਂ ਦੇ ਵਿੱਚੋਂ ਆਨੰਦ, ਖਾਣ ਦੇ ਵਿੱਚੋਂ ਆਨੰਦ, ਅਸੀਂ ਉਹਨੂੰ ਆਨੰਦ ਕਹਿਣਾ ਸ਼ੁਰੂ ਕਰ ਦਿੱਤਾ। ਹਰ ਕੀ ਭਗਤ ਮੁਕਤ ਆਨੰਦ, ਹਰੀ ਦੀ ਭਗਤੀ ਤੋਂ ਕੀ ਮਿਲਦਾ? ਮੁਕਤ ਆਨੰਦ। ਗੁਰਮਤਿ ਪਾਏ ਪਰਮਾਨੰਦ, ਗੁਰੂ ਦੀ ਮੱਤ ਤੇ ਤੁਰਿਆ ਹੋਇਆਂ ਹੀ ਪਰਮ ਆਨੰਦ ਮਿਲਦਾ। ਪਰਮਾਨੰਦ ਪਰਮੇਸ਼ਰ ਅਕਾਲ ਪੁਰਖ ਦੀ ਪ੍ਰਾਪਤੀ ਹੈ। ਹਰ ਕੀ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ, ਉਹ ਜਿਨ੍ਹਾਂ ਨੇ ਪਰਮਾਨੰਦ ਨੂੰ ਪਾਇਆ ਨਾ, ਜਿਨ ਪਾਇਆ ਕਿਹਨੇ ਕਿਹਨੇ ਮਦਦ ਕੀਤੀ? ਗੁਰ ਦੇਖ ਦਿਖਾਇਆ, ਗੁਰੂ ਨੇ ਦਿਖਾਇਆ, ਗੁਰੂ ਨੇ ਬਖਸ਼ਿਸ਼ ਕੀਤੀ। ਇਹ ਗੁਰਮਤਿ ਦਾ ਸਿਧਾਂਤ ਸਮਝਣ ਵਾਲਾ ਹੈ। ਗੁਰੂ ਤੋਂ ਬਿਨਾਂ ਰੱਬ ਦੀ ਪ੍ਰਾਪਤੀ ਨਹੀਂ ਹੈ, ਜਿੰਨੇ ਤੱਕ ਗੁਰਬਾਣੀ ਨਾਲ ਨਹੀਂ ਜੁੜਦੇ। ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਕੋਈ ਵੀ ਹੈ ਨਾ ਸਾਧ ਸੰਗਤ ਜੀ, ਚਾਹੇ ਹਿੰਦੂ ਧਰਮ ਹੈ ਇੱਕ ਰਸਤਾ ਹੈ, ਇਸਲਾਮ ਧਰਮ ਹੈ ਇੱਕ ਰਸਤਾ ਹੈ, ਈਸਾਈਅਤ ਹੈ ਇੱਕ ਰਸਤਾ ਹੈ, ਬੌਧ ਧਰਮ ਹੋ ਗਿਆ, ਜੈਨ ਧਰਮ ਹੋ ਗਿਆ, ਕੋਈ ਵੀ ਧਰਮ ਹੈ, ਸਿੱਖ ਧਰਮ ਹੈ, ਇੱਕ ਰਸਤਾ ਹੈ। ਹੋ ਸਕਦਾ ਕੋਈ ਰਸਤਾ ਵੱਡਾ ਹੋਵੇ, ਲੰਬਾ ਹੋਵੇ, ਕੋਈ ਛੋਟਾ ਹੋਵੇ, ਪਰ ਮੰਜ਼ਿਲ ਤਾਂ ਇੱਕੋ ਹੀ ਹੈ ਨਾ। ਆ ਨਦੀਆਂ ਚੱਲਦੀਆਂ, ਜਮਨਾ ਦਾ ਅਲੱਗ ਰਸਤਾ ਹੈ, ਗੰਗਾ ਦਾ ਅਲੱਗ ਰਸਤਾ ਹੈ, ਗੋਦਾਵਰੀ ਦਾ ਅਲੱਗ ਰਸਤਾ ਹੈ, ਪਰ ਜਦੋਂ ਸਾਗਰ ਦੇ ਵਿੱਚ ਚਲੇ ਜਾਂਦੀ ਹੈ, ਕੀ ਹੋ ਗਿਆ? ਸਾਗਰ। ਉੱਥੇ ਨਾਮ ਥੋੜ੍ਹੇ ਹੋ ਗਏ ਵੀ ਇਹ ਗੰਗਾ ਹੈ, ਜਮਨਾ ਦਾ ਪਾਣੀ ਹੈ, ਉਹ ਸਾਗਰ ਹੋ ਗਿਆ। ਉਦੋਂ ਇੱਕ ਹੋ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭੇਦ ਖਤਮ ਹੋ ਜਾਂਦੇ, ਰਸਤੇ ਆ, ਇਹ ਮਾਰਗ ਹੈ, ਪਰ ਮੰਜ਼ਿਲ ਇੱਕੋ ਹੀ ਹੈ। ਸਤਿਗੁਰੂ ਨੇ ਤਾਂ ਸਾਰੇ ਭੇਦ ਖਤਮ ਕਰ ਦਿੱਤੇ ਨਾ। ਹੁਣ ਆਪਾਂ ਬਾਣੀ ਪੜ੍ਹਦੇ ਹਾਂ, ਭਗਤਾਂ ਦੀ ਬਾਣੀ ਪੜ੍ਹਦੇ ਹਾਂ, ਪੰਦਰਾਂ ਭਗਤਾਂ ਵਿੱਚੋਂ ਸੱਤ ਭਗਤ ਬ੍ਰਾਹਮਣ ਹੈ, ਮੁਸਲਮਾਨ ਹੈ, ਉਹ ਵੀ ਉਹਨਾਂ ਦੀ ਬਾਣੀ ਵੀ ਹੈ ਜਿਨ੍ਹਾਂ ਨੂੰ ਲੋਕਾਂ ਨੇ ਮੰਦਰਾਂ ਵਿੱਚ ਧੱਕੇ ਮਾਰ ਬਾਹਰ ਕੱਢ ਦਿੱਤਾ। ਨਾਮਦੇਵ ਜੀ ਹੈ, ਕਬੀਰ ਸਾਹਿਬ ਜੀ ਹੈ, ਰਵਿਦਾਸ ਜੀ ਹੈ, ਜਿਹਨਾਂ ਲੋਕੀ ਨੀਚ ਕਹਿੰਦੇ ਸੀ। ਸਾਰਿਆਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਇੱਕ ਦੀ ਗੱਲ ਕੀਤੀ, ਕਿਉਂਕਿ ਮੰਜ਼ਿਲ ਤਾਂ ਇੱਕੋ, ਰਸਤੇ ਅਲੱਗ-ਅਲੱਗ ਹੋ ਸਕਦੇ। ਸਭ ਕਹਿੰਦੇ ਭਾਈ ਹਰ ਕੀ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਗੁਰੂ ਦੀ ਮੱਤ ਤੇ ਤੁਰਿਆਂ ਪਰਮ ਆਨੰਦ ਮਿਲਦਾ ਹੈ। ਜਿਨ ਪਾਇਆ ਗੁਰ ਦੇਖ ਦਿਖਾਇਆ, ਗੁਰੂ ਹੀ ਬਖਸ਼ਿਸ਼ ਕਰੇਗਾ ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ। ਸਭ ਕਹਿੰਦੇ ਮਤ ਕੋ ਭਰਮ ਭੋਲੇ ਸੰਸਾਰ, ਕੋਈ ਨਾ ਗੁਰ ਬਿਨ ਕੋਈ ਨਾ ਉਤਰਸ ਪਾਰ। ਗੁਰੂ ਤੋਂ ਬਿਨਾਂ ਰੱਬ ਦੀ ਪ੍ਰਾਪਤੀ ਨਹੀਂ ਹੈ। ਜੋ ਪ੍ਰਭ ਕੋ ਮਿਲ ਬੋਚੈ ਖੋਜ ਸ਼ਬਦ ਮੈਂ, ਸ਼ਬਦ ਕੀ ਹੈ? ਗੁਰੂ ਹੈ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮੈਂ ਨਿਰਾਸ ਬੁਝਾਇਆ। ਜਿਹੜੀਆਂ ਆਸਾਂ ਦੇ ਕਰਕੇ ਮਨੁੱਖ ਇਹਨਾਂ ਗੁਣਾਂ ਦੇ ਵਿੱਚ ਫਸ ਜਾਂਦਾ ਸੀ, ਤ੍ਰੈ ਗੁਣਾਂ ਦੇ ਵਿੱਚ ਜੋ ਉੱਪਰ ਜ਼ਿਕਰ ਕੀਤਾ ਹੈ, ਪਰ ਕਹਿੰਦੇ ਸੰਸਾਰ ਦੀਆਂ ਆਸਾਂ ਵਿੱਚ ਰਹਿੰਦਿਆਂ ਹੋਇਆਂ ਉਹ ਪਰਮਾਤਮਾ ਦਾ, ਜਿਹੜਾ ਪਰਮਾਤਮਾ ਅਕਾਲ ਪੁਰਖ ਦਾ ਭਗਤ ਹੈ, ਉਹ ਜੀਵਨ ਦੇ ਵਿੱਚ ਰਹਿੰਦੇ ਇਸ ਗੱਲ ਨੂੰ ਸਮਝ ਜਾਂਦਾ। ਆਸਾ ਮੈਂ ਨਿਰਾਸ ਬੁਝਾਇਆ, ਦੀਨਾ ਨਾਥ ਸਰਬ ਸੁਖ ਦਾਤਾ। ਉਹ ਦੀਨਾਂ ਦਾ ਨਾਥ ਹੈ, ਸਾਰੇ ਸੁੱਖ ਦੇਣ ਵਾਲਾ। ਦੀਨਾ ਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਨੀ ਮਨ ਰਾਤਾ। ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਨਾਲ ਰਤ ਗਿਆ, ਉਹ ਹਰੀ ਦੇ ਚਰਨਾਂ ਨਾਲ ਜੁੜ ਜਾਂਦੇ ਆ ਤੇ ਗੁਰੂ ਦੀ ਭਗਤੀ ਕਰਕੇ, ਗੁਰੂ ਦੀ ਸੇਵਾ ਕਰਕੇ, ਪਰਮੇਸ਼ਰ ਦੇ ਨਾਲ ਜੁੜ ਕੇ, ਉਹਦੀ ਬੰਦਗੀ ਕਰਕੇ ਹੀ ਇਸ ਸੰਸਾਰ ਤੋਂ ਤਰ ਸਕਦੇ ਆ। ਸਭ ਕਹਿੰਦੇ ਰਾਮ ਭਗਤ, ਇੱਥੇ ਭਗਤ ਦਾ ਅਰਥ ਹੈ ਭਗਤੀ। ਰਾਮ ਭਗਤ ਗੁਰ ਸੇਵਾ ਤਰਨਾ, ਬਹੁੜ ਜਨਮ ਨਾ ਹੋਏ ਹੈ ਮਰਨਾ। ਫਿਰ ਆਉਣ ਜਾਣ ਦੇ ਚੱਕਰ ਤੋਂ ਮੁਕਤ ਹੋ ਜਾਓਗੇ, ਪਰਮੇਸ਼ਰ ਅਕਾਲ ਪੁਰਖ ਦੀ ਪ੍ਰਾਪਤੀ ਹੋਏਗੀ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।